ਬਜ਼ੁਰਗ ਜੋੜੇ ਦਾ ਹੋਇਆ ਬੇਰਹਿਮੀ ਦੇ ਨਾਲ ਕਤਲ। ਖੇਤਾਂ ਦੇ ਵਿੱਚ ਰਹਿਣ ਬਸੇਰਾ ਬਣਾ ਕੇ ਰਹਿੰਦਾ ਸੀ ਇਹ ਜੋੜਾ ਤੇ ਹੁਣ ਮਿਲੀਆਂ ਨੇ ਖੂਨ ਦੇ ਨਾਲ ਲੱਥਪੱਥ ਲਾਸ਼ਾਂ। ਜੀ ਹਾਂ, ਇਹ ਖਬਰ ਬਠਿੰਡਾ ਤੋਂ ਸਾਹਮਣੇ ਆਈ ਹੈ, ਜਿੱਥੇ ਕਿ ਇੱਕ ਬਜ਼ੁਰਗ ਜੋੜੇ ਦਾ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ ਗਿਆ ਹੈ। ਇਹ ਜੋੜਾ ਖੇਤਾਂ ਦੇ ਵਿੱਚ ਕੋਠੀ ਬਣਾ ਕੇ ਰਹਿੰਦਾ ਸੀ। ਅਣਪਛਾਤੇ ਲੋਕਾਂ ਦੇ ਵੱਲੋਂ ਇਹਨਾਂ ਦਾ ਕਤਲ ਕਰ ਦਿੱਤਾ ਗਿਆ ਹੈ ਤੇ ਹੁਣ ਪੁਲਿਸ ਨੇ ਖੂਨ ਦੇ ਨਾਲ ਲੱਥਪੱਥ ਲਾਸ਼ਾਂ ਬਰਾਮਦ ਕੀਤੀਆਂ ਨੇ। ਦਰਅਸਲ ਇਹ ਖਬਰ ਬਠਿੰਡਾ ਦੇ ਕਸਬਾ ਰਾਮਪੁਰਾ ਫੂਲ ਦੇ ਪਿੰਡ ਬਦਿਆਲਾ ਦੀ ਹੈ, ਜਿੱਥੇ ਕਿ ਇੱਕ ਬਜ਼ੁਰਗ ਜੋੜਾ ਖੇਤਾਂ ਦੇ ਵਿੱਚ ਕੋਠੀ ਬਣਾ ਕੇ ਰਹਿੰਦਾ ਸੀ। ਉਹਨਾਂ ਦਾ ਬੇਟਾ ਨਵੀਂ ਦਿੱਲੀ ਦੇ ਵਿੱਚ ਕੋਈ ਕੰਮਕਾਰ ਕਰਦਾ ਹੈ ਤੇ ਅਕਸਰ ਫੋਨ ਤੇ ਉਹਨਾਂ ਦਾ ਹਾਲ ਚਾਲ ਪੁੱਛਦਾ ਰਹਿੰਦਾ ਹੈ। ਤੇ ਬੀਤੀ ਰਾਤ ਇਸ ਬਜ਼ੁਰਗ ਜੋੜੇ ਦਾ ਅਣਪਛਾਤਿਆਂ ਦੇ ਵੱਲੋਂ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ ਗਿਆ ਹੈ। ਪਿੰਡ ਵਾਲਿਆਂ ਨੇ ਉੱਥੇ ਜਾ ਕੇ ਦੇਖਿਆ ਕਿ ਇਹ ਬਜ਼ੁਰਗ ਜੋੜਾ ਅ, ਜਿਸ ਦੀ ਕਿ ਮੌਤ ਹੋ ਗਈ ਹੈ। ਹੁਣ ਪੁਲਿਸ ਇੱਥੇ ਪਹੁੰਚ ਗਈ ਹੈ ਤੇ ਪੁਲਿਸ ਨੇ ਇਹਨਾਂ ਦੋਵਾਂ ਦੀਆਂ ਲਾਸ਼ਾਂ ਬਰਾਮਦ ਕਰ ਲਈਆਂ ਨੇ। ਦੱਸ ਦਈਏ ਕਿ ਇਸ ਜੋੜੇ ਦੀ ਪਛਾਣ ਗਿਆਸ ਸਿੰਘ ਤੇ ਅਮਰਜੀਤ ਕੌਰ ਦੇ ਵਜੋਂ ਹੋਈ ਹੈ। ਗਿਆਸ ਸਿੰਘ ਦੀ ਉਮਰ ਛਿਆਹਠ ਸਾਲ ਦੱਸੀ ਜਾ ਰਹੀ ਹੈ ਤੇ ਅਮਰਜੀਤ ਕੌਰ ਦੀ ਉਮਰ ਬਾਹਠ ਸਾਲ ਦੱਸੀ ਜਾ ਰਹੀ ਹੈ। ਗਿਆਸ ਸਿੰਘ ਦੇ ਪਿਤਾ ਦਾ ਨਾਮ ਕਰਨੈਲ ਸਿੰਘ ਦੱਸਿਆ ਜਾ ਰਿਹਾ ਹੈ। ਦੱਸ ਦਈਏ ਕਿ ਇਸ ਜੋੜੇ ਦੇ ਬੇਟੇ ਨੇ, ਅ, ਜਿਹੜਾ ਕਿ ਨਵੀਂ ਦਿੱਲੀ ਦੇ ਵਿੱਚ ਰਹਿੰਦਾ ਹੈ, ਉਸਨੇ ਜਦੋਂ ਆਪਣੇ ਮਾਤਾ-ਪਿਤਾ ਨੂੰ ਫੋਨ ਕੀਤਾ ਤਾਂ ਉਹਨਾਂ ਨੇ ਫੋਨ ਨਹੀਂ ਉਠਾਇਆ ਤੇ ਵਾਰ-ਵਾਰ ਉਹਨਾਂ ਦੇ ਫੋਨ ਕਰਨ ਤੇ ਵੀ ਇਸ ਜੋੜੇ ਦੇ ਵੱਲੋਂ ਜਦੋਂ ਫੋਨ ਰਿਸੀਵ ਨਹੀਂ ਕੀਤਾ ਗਿਆ ਤਾਂ ਇਹਨਾਂ ਦੇ ਬੇਟੇ ਨੇ ਪਿੰਡ ਵਿੱਚ ਕਿਸੇ ਨੂੰ ਫੋਨ ਕੀਤਾ ਕਿ ਉਹਨਾਂ ਦੇ ਘਰ ਜਾ ਕੇ ਦੇਖਣ ਕਿ ਉਹਨਾਂ ਦੇ ਮਾਤਾ-ਪਿਤਾ ਫੋਨ ਕਿਉਂ ਨਹੀਂ ਚੱਕ ਰਹੇ। ਤਾਂ ਫਿਰ ਪਿੰਡ ਵਿੱਚੋਂ ਕੋਈ ਵਿਅਕਤੀ ਖੇਤਾਂ ਵਿੱਚ ਬਣੇ ਹੋਏ ਉਸ ਘਰ ਦੇ ਵਿੱਚ ਗਿਆ ਜਿੱਥੇ ਇਹ ਜੋੜਾ ਰਹਿੰਦਾ ਸੀ। ਤਾਂ ਜਦੋਂ ਉਹ ਵਿਅਕਤੀ ਇਸ ਘਰ ਪਹੁੰਚਿਆ ਤਾਂ ਉਹ ਬਿਲਕੁਲ ਹੱਕਾ ਬੱਕਾ ਰਹਿ ਗਿਆ। ਉਸਨੇ ਦੇਖਿਆ ਕਿ ਖੂਨ ਦੇ ਨਾਲ ਲੱਥਪੱਥ ਪਈਆਂ ਲਾਸ਼ਾਂ ਨੇ ਤੇ ਫਿਰ ਇਹ ਜਾਣਕਾਰੀ ਨਵੀਂ ਦਿੱਲੀ ਦੇ ਵਿੱਚ ਰਹਿੰਦੇ ਹੋਏ ਉਹਨਾਂ ਦੇ ਬੇਟੇ ਨੂੰ ਵੀ ਦਿੱਤੀ ਗਈ। ਫਿਰ ਪੁਲਿਸ ਵੀ ਇੱਥੇ ਬੁਲਾਈ ਗਈ ਤੇ ਸੀ ਆਈ ਏ ਸਟਾਫ ਦੀਆਂ ਜਿਹੜੀਆਂ ਟੀਮਾਂ ਉਹ ਵੀ ਇੱਥੇ ਪਹੁੰਚ ਗਈਆਂ ਨੇ। ਫਿਲਹਾਲ ਦੀ ਘੜੀ ਦੇ ਵਿੱਚ ਇਹ ਕਤਲ ਕਿਸ ਦੇ ਵੱਲੋਂ ਕੀਤਾ ਗਿਆ, ਕੋਈ ਪੁਰਾਣੀ ਰੰਜਿਸ਼ ਸੀ ਜਾਂ ਫਿਰ ਕੋਈ ਹੋਰ ਮਾਮਲਾ ਹੈ, ਇਹ ਅਜੇ ਜਾਂਚ ਦਾ ਵਿਸ਼ਾ ਹੈ। ਪੁਲਿਸ ਨੇ ਇਸ ਜੋੜੇ ਦੀਆਂ ਲਾਸ਼ਾਂ ਨੂੰ ਸਿਵਲ ਹਸਪਤਾਲ ਦੀ ਮੋਰਚਰੀ ਦੇ ਵਿੱਚ ਰਖਵਾ ਦਿੱਤਾ ਹੈ। ਇਹਨਾਂ ਦੇ ਬੇਟੇ ਨੂੰ ਨਵੀਂ ਦਿੱਲੀ ਤੋਂ ਬੁਲਾਇਆ ਜਾਵੇਗਾ ਤੇ ਅਗਲੇਰੀ ਜਿਹੜੀ ਕਾਰਵਾਈ ਹੈ ਉਹ ਪੁਲਿਸ ਦੇ ਵੱਲੋਂ ਕੀਤੀ ਜਾ ਰਹੀ ਹੈ। ਦੱਸ ਦਈਏ ਕਿ ਇਹ ਜੋੜਾ ਜਿਹੜਾ ਕਿ ਖੇਤਾਂ ਦੇ ਵਿੱਚ ਬਣੇ ਘਰ ਦੇ ਵਿੱਚ ਰਹਿੰਦਾ ਸੀ, ਇਹਨਾਂ ਦਾ ਘਰ ਬਦਿਆਲਾ ਤੋਂ ਚੌਂਕੇ ਸੜਕ ਦੇ ਉੱਪਰ ਪੈਂਦਾ ਹੈ। ਇਹ ਜੋੜਾ ਕਾਫੀ ਲੰਮੇ ਸਮੇਂ ਤੋਂ ਖੇਤਾਂ ਦੇ ਵਿੱਚ ਬਣੇ ਹੋਏ ਇਸ ਘਰ ਦੇ ਵਿੱਚ ਰਹਿ ਰਿਹਾ ਹੈ। ਪਹਿਲਾਂ ਕਦੀ ਵੀ ਕੋਈ ਅਜਿਹੀ ਵਾਰਦਾਤ ਇੱਥੇ ਆਸ-ਪਾਸ ਨਹੀਂ ਸੁਣੀ ਜਿੱਥੇ ਕਿ ਅਜਿਹੀ ਘਟਨਾ ਵਾਪਰੀ ਹੋਵੇ। ਇਹ ਪਹਿਲੀ ਵਾਰੀ ਹੋਇਆ ਹੈ ਕਿ ਕਿਸੇ ਜੋੜੇ ਦਾ ਇੰਨੀ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ ਗਿਆ ਹੈ ਔਰ ਇਹ ਘਟਨਾ ਇਸ ਹੱਦ ਤੱਕ ਹੈ ਕਿ ਇਸ ਜੋੜੇ ਦੀ ਮੌਕੇ ਤੇ ਹੀ ਮੌਤ ਹੋ ਗਈ ਹੈ। ਇਹ ਕਤਲ ਬੇਰਹਿਮੀ ਦੇ ਨਾਲ ਕੀਤਾ ਗਿਆ ਹੈ।
ਦੱਸ ਦਈਏ ਕਿ ਇਸ ਜੋੜੇ ਦੇ ਵੱਲੋਂ ਪਹਿਲਾਂ ਕਦੀ ਵੀ ਕੋਈ ਅਜਿਹੇ ਸ਼ੱਕ ਨਹੀਂ ਪਾਈ ਗਈ ਜਾਂ ਕੋਈ ਵੀ ਅਜਿਹੀ ਘਟਨਾ ਦੇਖਣ ਦੇ ਵਿੱਚ ਨਹੀਂ ਆਈ ਸੀ ਕਿ ਅਜਿਹਾ ਵੀ ਹੋ ਸਕਦਾ ਹੈ। ਅਗਰ ਇਹਨਾਂ ਨੂੰ ਅਜਿਹਾ ਕੋਈ ਸ਼ੱਕ ਹੁੰਦਾ ਤਾਂ ਫਿਰ ਇਹ ਆਪਣਾ ਰਹਿਣ ਬਸੇਰਾ ਕਿਸੇ ਪਿੰਡ ਦੇ ਵਿੱਚ ਬਣਾ ਲੈਂਦੇ, ਪਰੰਤੂ ਅਜਿਹਾ ਕੋਈ ਸ਼ੱਕ ਪਹਿਲਾਂ ਕਦੀ ਕੀਤਾ ਹੀ ਨਹੀਂ ਗਿਆ ਸੀ ਤੇ ਹੁਣ ਇਸ ਜੋੜੇ ਦਾ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ ਗਿਆ ਹੈ। ਪੁਲਿਸ ਅਗਲੇਰੀ ਜਾਂਚ ਜਿਹੜੀ ਉਹ ਕਰ ਰਹੀ ਹੈ।